95% ਦਾਨ ਧਰਮ ਨੂੰ ਜਾਂਦਾ। ਕੁਲਵੰਤ ਸਿੰਘ ਦੀ ਮਾਂ ਮਰੀ, ਪੱਖੇ ਗੁਰਦੁਆਰੇ 'ਚ ਦੋ ਲਵਾਤੇ। ਤਿੰਨਾਂ ਫਰਾਂ ਦੇ ਨਾਂ ਲਿਖਿਆ ਵੀ ਕੁਲਵੰਤ ਸਿੰਘ ਇੰਗਲੈਂਡ ਵਾਲੇ ਨੇ ਸੇਵਾ ਕਰਾਈ ਹੈ ਨਾ। ਉਹਨੂੰ ਪਿੱਛੇ ਮਰ ਜਾ, ਹਸਪਤਾਲ 'ਚ ਵੀ ਲਵਾ ਦੇ। ਮਾੜੇ ਕੰਮ ਵਾਲਾ ਤੁਹਾਨੂੰ ਥੋੜ੍ਹੇ ਚਿਰ ਲਈ ਸੋਹਣਾ ਲੱਗਦਾ, ਐਂਡ ਜਿਹੜਾ ਸਾਡੇ ਹੱਕ ਹੁੱਕ ਖਾ ਜਾਂਦਾ, ਸਾਰਾ ਕੁਝ ਖਾ ਜਾਂਦੇ। ਅੱਜ ਕੱਲ੍ਹ ਦਾ ਲੀਡਰ ਕੋਈ ਚੀਜ਼ ਛੱਡਦੇ ਨਹੀਂ ਨਾ। ਪੁਲਿਸ ਹੁੰਦਾ ਸਾਡੇ ਜਾਨ ਮਾਲ ਦੀ ਰਾਖੀ ਕਰਨੀ ਥਾਣਿਆਂ 'ਚ, ਉਹ ਤਾਂ ਅੱਧੀ ਤਾਂ ਇਹਨਾਂ ਨਾਲ।
ਉਹਨੇ ਥਾਣੇ 'ਚ ਹੈ ਨਹੀਂ ਕਿ ਜਿੰਨੀ ਇਹਨਾਂ ਨਾਲ।
ਹਾਂ, ਫਿਰ ਮੇਰੇ ਘਰ ਵਾਲੀ ਨਾਲ ਵੀ ਹੈ ਨਾ, ਫਿਰ ਮੇਰੇ ਘਰ ਵਾਲੀ ਨਾਲ ਹੀ ਗਨਮੈਨ ਤੁਰ ਪੈਂਦੇ ਆ, ਫਿਰ ਮੇਰੀ ਮਾਂ ਨਾਲ ਵੀ ਗਨਮੈਨ ਚਾਹੀਦੇ ਆ।
ਹਾਂ ਹੂੰ।
ਮਰਨਾ ਹੀ ਆ ਤੁਸੀਂ, ਇਹ ਸੱਚਾਈ ਹੈ, ਕੋਈ ਬੋਲਦਾ ਨਹੀਂ। ਗਰੀਬਾਂ ਦੀਆਂ ਦਵਾਈਆਂ ਵੇਚ ਜਾਂਦੇ ਆ ਬਾਹਰ, ਰੇਤਾ ਇਹ ਵੇਚ ਜਾਂਦੇ ਆ, ਕਿਉਂਕਿ ਜਿਹੜੇ ਕੁਦਰਤੀ ਸਰੋਤ ਹੁੰਦੇ ਆ ਨਾ ਕਿਸੇ ਵੀ ਮੁਲਕ ਦੇ, ਕੁਦਰਤੀ ਸਰੋਤ ਦੇ ਵਿੱਚ ਆ ਜਾਂਦਾ ਰੇਤਾ, ਪਾਣੀ, ਕੋਈ ਧਰਤੀ ਚੋਂ ਮਿਨਰਲ ਨਿਕਲਿਆ ਆ, ਉਹ ਉਹਨਾਂ ਦੇ ਨਾਲ ਹੀ ਮੁਲਕ ਚੱਲਦੇ ਆ। ਚੰਗੇ ਹਸਪਤਾਲ, ਸਕੂਲ ਠੀਕ, ਉਹ ਤਾਂ ਇਹ ਖਾ ਗਏ।
ਪਿੰਡ ਰੁੜਕਾ ਖੁਰਦ ਉਸ ਗਰਾਊਂਡ ਦੇ ਵਿੱਚ ਅੱਜ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿਸੇ ਟਾਈਮ ਕਬੱਡੀ ਦੀ ਰੌਣਕਾਂ ਦੇਖਣ ਨੂੰ ਮਿਲਦੀਆਂ ਸੀ। NRI ਵੀਰ ਪਹੁੰਚਦੇ ਹੁੰਦੇ ਸੀਗੇ ਤੇ ਇੱਥੇ ਕਬੱਡੀ ਦਾ ਟੂਰਨਾਮੈਂਟ ਕਰਾਉਂਦੇ ਸੀ, ਪਰ ਹੁਣ ਇਸ ਸਾਲ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ। ਸਾਂਝਾ ਪੰਜਾਬ ਐਸੋਸੀਏਸ਼ਨ ਦਾ ਜਿਹੜਾ ਗਠਨ ਹੋਇਆ, ਉਸ ਤੋਂ ਬਾਅਦ ਅੱਜ ਜਿਹੜਾ ਇੱਕ ਵੱਡਾ ਕੈਂਪ, ਮੈਗਾ ਕੈਂਪ ਦੁਆਬੇ ਦੀ ਧਰਤੀ ਤੇ ਮੇਰੇ ਹਿਸਾਬ ਨਾਲ ਪਹਿਲਾ ਕੈਂਪ ਜਿਹੜਾ ਇਹ ਲੱਗਾ ਹੈ ਪੰਜਾਬ ਦੇ ਵਿੱਚ, ਤੇ ਸਾਡੇ ਨਾਲ ਧਾਲੀਵਾਲ ਸਾਹਿਬ ਵਿਸ਼ੇਸ਼ ਤੌਰ ਤੇ ਇਸ ਕੈਂਪ ਵਿੱਚ ਪਹੁੰਚੇ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਦੁਆਬੇ ਦੀ ਧਰਤੀ ਤੇ ਪਹੁੰਚੇ ਤੇ ਤੁਹਾਡਾ ਸਵਾਗਤ ਹੈ।
Thank you ਜੀ, ਬਹੁਤ ਧੰਨਵਾਦ। ਮੈਂ ਦੁਆਬੇ ਦੇ ਵੀਰਾਂ ਦਾ ਪਹਿਲਾਂ ਧੰਨਵਾਦ ਕਰਦੇ ਹਾਂ। ਸਾਡੇ ਇੰਗਲੈਂਡ ਸਾਰਾ ਦੁਆਬਾ ਹੀ ਹੈ ਤੇ ਮੈਂ ਵੀ ਇੰਗਲੈਂਡ 'ਚ ਉਹਨਾਂ ਦੇ ਵਿੱਚ ਹੀ ਰਹਿੰਦਾ। ਜਿਹੜੀ ਵਰਲਡ ਕੈਂਸਰ ਦੀ ਜਦੋਂ ਪਹਿਲਾਂ ਮੁਹਿੰਮ ਸਟਾਰਟ ਹੋਈ ਸੀ ਨਾ, ਦੁਆਬੇ 'ਚ ਹੀ ਸਟਾਰਟ ਹੋਈ ਸੀ। ਸਾਡਾ ਹੈੱਡ ਆਫਿਸ ਜਲੰਧਰ 'ਚ ਹੈ ਤੇ ਉਹ ਕਰੋੜਾਂ ਰੁਪਏ ਦੀ ਜਾਇਦਾਦ ਇੱਕ ਬੰਦੇ ਨੇ ਸਾਨੂੰ ਦਾਨ ਕਰਤੀ ਸੀ, ਇੱਕ ਨੰਬਰ ਇੱਕ, ਠੀਕ ਹੈ।
ਓਕੇ। ਹੂੰ। ਅੱਛਾ।
ਸਾਡੇ ਕੋਲ ਇੱਕ ਬੱਸ ਹੁੰਦੀ ਸੀ ਤੇ ਅੱਜ ਸਾਡੇ ਕੋਲ 20 ਬੱਸਾਂ ਹੈ।
ਹੂੰ। ਓਕੇ।
ਉਹ ਦੁਆਬੇ ਦੇ ਵੀਰਾਂ ਇਹ ਦਾਨ ਹੀ ਹੋਇਆ ਬਾਈ ਸਾਰਾ ਕੁਝ, ਠੀਕ ਹੈ। ਉੱਥੇ ਅੱਜ ਅਸੀਂ ਮੰਨ ਲਓ ਰੋਪੜ ਤੇ ਇੱਥੋਂ ਮੰਨ ਲਓ 2000 ਜੇ ਐਨਕ ਅਸੀਂ ਅੱਜ ਵੰਡਤੀ ਸ਼ਾਮ ਤੱਕ, ਤੇ ਸਾਡੇ ਕੋਲੇ 4000 ਇੰਗਲੈਂਡ 'ਚ ਆ ਜਾਣੀ ਹੈ।
ਹਾਂਜੀ। ਓਕੇ।
ਉੱਥੇ ਚੱਲੀ ਜਾਂਦਾ ਟੀਵੀ ਤੇ ਪ੍ਰੋਗਰਾਮ, ਲੋਕ ਦਾਨ ਕਰੀ ਜਾਂਦੇ ਆ। 850 ਰੁਪਏ ਦੀ ਸਾਡੇ ਡਾਕਟਰ ਕਹਿੰਦੇ ਇੱਥੇ ਚਾਰਜ ਕਰਦੇ, ਅੱਛੀ ਕੁਆਲਿਟੀ ਦੀ। ਅਸੀਂ ਬਾਹਰੋਂ ਮੰਗਾਉਂਦੇ ਹਾਂ ਹਾਂਗਕਾਂਗ ਤੋਂ ਐਨਕ ਇਹ ਸਾਰੀ। ਵੀ ਅਸੀਂ ਕੋਈ ਗਰੀਬ ਮਾਂ ਭੈਣ ਕੈਂਸਰ ਤੋਂ ਬਿਨਾਂ ਛੱਡੋ, ਐਨਕ ਤੋਂ ਬਿਨਾਂ ਵੀ ਨਹੀਂ ਰਹਿਣ ਦੇਣਾ, ਬਜ਼ੁਰਗ ਮਾਂ ਬਾਪ ਜਿਹੜੇ, ਠੀਕ ਹੈ। ਕੋਈ ਮਾਵਾਂ ਪੁੱਛਦੀਆਂ, ਪੁੱਤ ਮੇਰੀਆਂ ਅੱਖਾਂ ਚੈੱਕਅਪ ਕਰੋ ਨਾ ਪਿੰਡਾਂ ਚੋਂ ਆਣ ਕੇ। ਤੇ ਅਸੀਂ ਪਿੰਡਾਂ 'ਚ ਵੀਰ ਜੀ ਅਸੀਂ ਉਹਨਾਂ ਲੋਕਾਂ ਕੋਲੇ ਪਹੁੰਚਦੇ ਹਾਂ ਜਿਹੜੇ ਟੈਸਟ PGI 'ਚ ਹੁੰਦੇ ਆ। ਅੱਜ ਇੱਥੇ ਰੁੜਕਾ 'ਚ ਹੋ ਰਿਹਾ। ਵੀਰ ਜੀ ਦਾ ਬਹੁਤ ਧੰਨਵਾਦ, ਕਾਲਾ ਟ੍ਰੇਸੀ ਦਾ।
ਹਾਂਜੀ।
ਮੈਂ ਉੱਥੇ ਗਿਆ ਸੀ ਇਹਨਾਂ ਦੇ ਸ਼ਹਿਰ ਤੇ ਬੜਾ ਸਪੋਰਟ ਦਿੱਤਾ।
ਹੂੰ।
ਮੈਂ ਵੀਰ ਜੀ, ਮੈਂ ਕੋਟ ਪੈਂਟ ਵਾਲਾ ਸਾਧੂ ਸੰਤ ਹਾਂ। ਕਦੇ ਕਿਸੇ ਨੇ ਦੱਸਿਆ ਵੀ ਕਿਸੇ ਨੂੰ ਕਰੋੜ ਰੁਪਈਆ ਮੱਥਾ ਟੇਕਿਆ ਹੋਵੇ?
ਹੂੰ।
ਸੰਧੂ ਬ੍ਰਦਰਸ ਮੈਨੂੰ ਕਰੋੜ ਰੁਪਈਆ ਮੱਥਾ ਟੇਕਿਆ ਉਹਨਾਂ ਨੇ।
ਉਹ ਵੀ ਰੁੜਕੇ ਦੇ ਦੁਆਬੇ ਦੇ।
ਹਾਂ, ਮੈਂ ਕਹਿੰਦਾ ਲਾਲ ਲੀਰਾਂ ਵਾਲੇ ਸਾਧ ਦਾ ਆਪਾਂ ਢਾਹ ਢੂਹ ਲੈਣੇ ਆ, ਢਾਲੇ ਤੇ ਸਾਧ ਨੂੰ ਤਾਂ ਕੋਈ ਕਰੋੜ ਰੁਪਈਆ ਟੇਕਦਾ ਨਹੀਂ ਮੱਥਾ, ਮੈਨੂੰ ਕਰੋੜ ਰੁਪਈਆ ਯਾਰ ਝੋਲੀ 'ਚ ਪਾਤਾ ਉਹਨਾਂ ਨੇ।
ਹੂੰ। ਹਾਂ। ਹਾਂ।
ਐਂਡ ਕਰੋੜ ਦਾ ਫਿਰ ਦੱਸਿਆ ਵੀ ਕਿੱਥੇ ਲੱਗਿਆ, 100 ਕੈਂਪ ਲੱਗ ਗਿਆ।
ਹੂੰ।
ਸਲਮਸ ਦੇ ਵਿੱਚ, ਲੁਧਿਆਣਾ ਦੀਆਂ ਸਲਮਸ, ਫਿਲੌਰ ਦੀਆਂ ਸਲਮ, ਜਲੰਧਰ ਦੀ, ਅਸੀਂ ਗਰੀਬਾਂ ਦੇ ਵਿੱਚ ਜਾਂਦੇ ਹਾਂ ਵੀਰ ਜੀ। ਗਰੀਬ ਮਾਂ ਭੈਣ ਨੂੰ ਪਤਾ ਹੀ ਕੱਖ ਨਹੀਂ। ਮੈਂ ਪੁੱਛ ਕੇ ਆਇਆ ਵੀ ਭੈਣੋ ਆਹ ਟੈਸਟ ਹੋਏ ਆ, ਕਹਿੰਦੀ ਨਹੀਂ ਹੋਏ। ਵਰਲਡ ਕੈਂਸਰ ਉਹ ਕੰਮ ਕਰ ਰਹੀ ਹੈ ਜੋ ਮੇਰੀ ਘਰ ਵਾਲੀ ਇੰਗਲੈਂਡ ਦੀ ਜੰਮੀ ਹੈ, ਜੋ ਇੰਗਲੈਂਡ ਸਰਕਾਰ ਮੇਰੀ ਘਰ ਵਾਲੀ ਨੂੰ ਦਿੰਦਾ, ਬਿਲਕੁਲ ਉਹ ਸਿਸਟਮ ਲੈ ਕੇ ਆਇਆ। ਮੇਰੀ ਘਰ ਵਾਲੀ ਦਾ ਇਹ ਮਹੀਨਾ ਉਡੀਕਣਾ ਪੈਂਦਾ, 3-3 ਮਹੀਨੇ। ਆ ਬੈਠੇ ਹੋ ਕਿ ਇੰਗਲੈਂਡ ਦੀ ਮਾਂ ਭੈਣ ਪੁੱਛ ਲਓ, 3-3 ਮਹੀਨੇ ਵੇਟਿੰਗ ਲਿਸਟ ਹੈ। ਠੀਕ ਹੈ, ਸਾਡਾ ਸਾਰਾ ਕੰਮ ਹੀ ਸਰਕਾਰੀ ਹੈ ਪਰ ਸਾਫ ਸੁਥਰਾ। ਪਰ ਇੱਥੇ 10 ਮਿੰਟ ਵੇਟਿੰਗ ਲਿਸਟ ਨਹੀਂ, ਜਦੋਂ ਮਰਜ਼ੀ ਕਰਾਈ ਜਾਂਦੀਆਂ ਭੈਣਾਂ, ਫ੍ਰੀ, ਬਿਲਕੁਲ ਫ੍ਰੀ। ਇਹ ਸਾਡਾ 21 ਸਾਲ ਹੋ ਗਏ ਮਿਸ਼ਨ ਸਟਾਰਟ ਹੋਏ ਨੂੰ। ਸਾਨੂੰ ਕੋਈ ਬੰਦਾ ਵੀ ਕਹਿ ਦੇ ਵੀ 1 ਰੁਪਈਆ ਵੀ ਸਾਡੇ ਡਾਕਟਰ ਲੈ ਗਏ ਹੋਣ। ਸਾਡੇ ਡਾਕਟਰ ਵੀ ਕਮਿਟਡ ਹੈ ਜੀ, ਚੜ੍ਹਦੇ ਤੋਂ ਚੜ੍ਹਦਾ, ਠੀਕ ਹੈ। ਐਂਡ ਅਸੀਂ ਇਸ ਮਿਸ਼ਨ 'ਚ ਲੱਗੇ ਹਾਂ ਜੀ। ਵਰਲਡ ਕੈਂਸਰ, ਮੈਂ ਆਪਦੀ ਮਾਂ ਦੀਆਂ ਫੁੱਲ ਪਾਉਣ ਆਇਆ ਸੀਗਾ। ਮੇਰੀ ਮਾਂ ਕੈਨੇਡਾ 'ਚ ਮਰ ਗਈ ਸੀ ਕੈਂਸਰ ਨਾਲ।
ਓਕੇ।
ਮੈਂ ਤਾਂ ਇੰਗਲੈਂਡ 'ਚ ਰਹਿੰਦਾ। ਮੈਂ ਫੁੱਲ ਇਸ ਤਰ੍ਹਾਂ ਪਾਏ ਤੇ ਭੋਗ ਇਸ ਤਰ੍ਹਾਂ ਪਾਇਆ ਤੇ ਆਹ ਉਹਦੇ ਭੋਗ ਦੇ ਹੀ ਰਿਜ਼ਲਟ ਹੈ। ਵੀ ਹੋਰ ਮਾਂ ਭੈਣ ਨਹੀਂ ਮਰਨ ਦੇਣੀ, ਕੋਸ਼ਿਸ਼ ਕਰਾਂ, ਠੀਕ ਹੈ। ਤੇ ਉਹ ਗੁਰੂ ਸਾਹਿਬ ਨਾਲ ਆ ਗਏ। ਚੰਗੇ ਕੰਮ 'ਚ ਆ ਜਾਂਦੇ, ਮਾੜੇ ਕੰਮ 'ਚ ਨਹੀਂ ਗੁਰੂ ਸਾਹਿਬ ਆਉਂਦੇ ਗੇ, ਭੁੱਲ ਜਾਓ। ਮਾੜੇ ਕੰਮ ਵਾਲਾ ਤੁਹਾਨੂੰ ਥੋੜ੍ਹੇ ਚਿਰ ਲਈ ਸੋਹਣਾ ਲੱਗਦਾ, ਐਂਡ ਜਿਹੜਾ ਸਾਡੇ ਹੱਕ ਹੁੱਕ ਖਾ ਜਾਂਦੇ, ਸਾਰਾ ਕੁਝ ਖਾ ਜਾਂਦੇ। ਅੱਜ ਕੱਲ੍ਹ ਦਾ ਲੀਡਰ ਕੋਈ ਚੀਜ਼ ਛੱਡਦੇ ਨਹੀਂ, ਹੈ ਨਾ। ਤੇ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜ਼ਿਆਦਾ ਨੌਲੇਜ ਹੈ। ਗਰੀਬਾਂ ਦੀਆਂ ਦਵਾਈਆਂ ਵੇਚ ਜਾਂਦੇ ਆ ਬਾਹਰ, ਰੇਤਾ ਇਹ ਵੇਚ ਜਾਂਦੇ ਆ, ਕਿਉਂਕਿ ਜਿਹੜੇ ਕੁਦਰਤੀ ਸਰੋਤ ਹੁੰਦੇ ਆ ਨਾ ਕਿਸੇ ਵੀ ਮੁਲਕ ਦੇ, ਕੁਦਰਤੀ ਸਰੋਤ ਦੇ ਵਿੱਚ ਆ ਜਾਂਦਾ ਰੇਤਾ, ਪਾਣੀ, ਕੋਈ ਧਰਤੀ ਚੋਂ ਮਿਨਰਲ ਨਿਕਲਿਆ ਆ, ਉਹ ਉਹਨਾਂ ਦੇ ਨਾਲ ਹੀ ਮੁਲਕ ਚੱਲਦੇ ਆ। ਚੰਗੇ ਹਸਪਤਾਲ, ਸਕੂਲ ਠੀਕ, ਉਹ ਤਾਂ ਇਹ ਖਾ ਗਏ। ਸਕੂਲ ਤੇ ਕਿੱਥੋਂ ਬਣਾਵਾਂਗੇ ਆਪਾਂ ਹਸਪਤਾਲ? ਹਸਪਤਾਲ ਤੁਹਾਡੇ ਆਪਾਂ ਲੈ ਚੱਲਦੇ ਹਾਂ ਜਲੰਧਰ ਜਾਂ ਗੁਰਾਇਆਂ ਦੇ ਚ ਦੇਖ ਲਓ ਜੇ ਕੋਈ ਦਵਾਈ ਹੈਗੀ ਤਾਂ। ਪਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਉਹਨਾਂ ਨੂੰ ਛੱਡੋ ਯਾਰ, ਆਪਾਂ ਕੀ ਕਰਨਾ? ਮੇਰੀ ਮਾਂ ਮਰ ਗਈ, ਸਾਦਾ ਭੋਗ ਪਾਇਆ ਤੇ ਨਾਲ 7-8 ਦਿਨ ਡਾਕਟਰ ਆਉਂਦੇ ਰਹੇ, ਅੱਖਾਂ ਵਾਲੇ ਆ ਗਏ, ਕੋਈ ਚਮੜੀ ਵਾਲਾ ਆ ਗਿਆ, ਅਖੀਰ ਨੂੰ ਕੈਂਸਰ ਵਾਲੇ ਭਾਈ ਆ ਗਏ, ਠੀਕ ਹੈ। ਅਸੀਂ ਉੱਥੋਂ ਕੋਈ ਸੋਹਣਾ ਸੁਨੇਹਾ ਸਿੱਖਿਆ, ਨਾਲ ਦੇ 20-25 ਪਿੰਡ ਚੈੱਕਅਪ, ਨਾਲ ਗੁਰੂ ਸਾਹਿਬ ਦਾ ਪਾਠ ਵੀ ਚੱਲੀ ਗਿਆ, ਗੁਰੂ ਸਾਹਿਬ ਤੋਂ ਨਹੀਂ ਬਾਹਰ। ਤੇ ਉਹ ਮਾਂ ਦੇ ਭੋਗ ਤੋਂ ਬਾਅਦ ਆ ਫਿਰ ਨਵਾਂ ਭੋਗ ਪੈਣਾ ਸ਼ੁਰੂ ਹੋ ਗਿਆ। ਉੱਥੋਂ ਇੱਕ ਆਈਡੀਆ ਮਿਲ ਗਿਆ, ਯਾਰ ਬਚਾਈਆਂ ਜਾ ਸਕਦੀਆਂ ਜਾਨਾਂ। ਕਿਉਂਕਿ ਉਹ 15-18 ਮਾਵਾਂ ਭੈਣਾਂ ਅਖੀਰਲੇ ਦਿਨ ਆ ਗਈਆਂ ਸੀਗੀਆਂ, ਛਾਤੀ ਦੇ ਕੈਂਸਰ, ਬੱਚੇਦਾਨੀ ਦੇ। ਉਹ 'ਚ ਪੰਜ ਚਾਰ ਤਾਂ ਅਸੀਂ ਬਚਾ ਨਹੀਂ ਸਕੇ, 11-12 ਅੱਜ ਹੀ ਬੱਚਿਆਂ 'ਚ ਬੈਠੀਆਂ। ਠੀਕ ਹੈ, ਲੀਡਰਾਂ ਨੂੰ ਨਹੀਂ ਸੱਦਿਆ ਜਿਹੜੇ ਆਣ ਕੇ ਕਹਿਣ ਉਹ ਕੁਲਵੰਤ ਸਿੰਘ ਦੀ ਮਾਂ ਚੰਗੀ ਸੀ, ਜੇ ਸੀ, ਉਹ ਤਾਂ ਮਰ ਗਈ, ਚੰਗੀ ਸੀ ਜਾਂ ਮਾੜੀ ਸੀ, ਗੱਲ ਆਪਾਂ ਗਾਂਹ ਦੀ ਕਰੀਏ, ਹੋਰ ਨੂੰ ਨਾ ਮਰਨ ਦਈਏ, ਉਧਰ ਨੂੰ ਤੁਰੀਏ।
ਬਿਲਕੁਲ।
ਤੁਸੀਂ ਐਦਾਂ ਲਾਉਣੇ ਜਿਵੇਂ ਆਹ ਤੰਬੂ ਲਾਏ ਨਾ ਅੱਜ, ਆ ਚਲੋ ਅੱਜ ਗਰਮੀ ਕਰਕੇ ਲਾ ਲਏ, ਅਸੀਂ ਬਿਲਕੁਲ ਕਹਿੰਦੇ ਹਾਂ ਕੋਈ ਪੈਸਾ ਨਾ ਖਰਾਬ ਕਰੋ, ਨਾ ਸਾਨੂੰ ਫੁੱਲ ਦਿਓ, ਨਾ ਭੂਰੀਆਂ ਦਿਓ, ਨਾ ਮੋਮੈਂਟੋ, ਪੈਸੇ ਦਵਾਈ 'ਚ ਪਾ ਦਿਓ।
ਹਾਂਜੀ।
ਠੀਕ ਹੈ, ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਠੀਕ ਹੈ, ਅਸੀਂ ਕਹਿੰਦੇ ਸਾਦਾ ਸਾਦਾ ਲੰਗਰ ਲਾ ਦਿਓ, ਸਾਨੂੰ ਦਾਲ ਫੁਲਕਾ ਦੇ ਦਿਓ ਬਸ। ਅਸੀਂ ਕਹਿੰਦੇ ਪੈਸੇ ਦਵਾਈ 'ਚ ਪਾਓ, ਖਰਾਬ ਨਹੀਂ ਕਰਨਗੇ। ਦੇਖ ਲਓ ਕਿੱਥੇ ਪਹੁੰਚ ਗਏ ਅਸੀਂ, ਸਾਰੇ ਵਰਲਡ ਸਾਡਾ ਰੌਲਾ, ਸਾਰੀ ਦੁਨੀਆ 'ਚ ਰੌਲਾ।
ਬਿਲਕੁਲ।
ਕੋਈ ਸਿਕਿਉਰਿਟੀ ਹੈ ਗਨਮੈਨ ਮੇਰੇ ਕੋਲ? ਇਹ ਲੀਡਰ ਮਰਿਆ ਕੋਈ ਬੇਅੰਤ ਸਿੰਘ ਤੋਂ ਬਾਅਦ? ਅੱਧੀ ਪੁਲਿਸ ਪੰਜਾਬ ਦੀ ਇਹਨਾਂ ਨਾਲ ਲਾਈ ਹੈ, ਲਾਈ ਹੈ ਨਾ?
ਬਿਲਕੁਲ।
ਅੱਜ ਮੰਨ ਲਓ ਅੱਜ ਮੈਨੂੰ ਐਮਐਲਏ ਖੜਾ ਦੇਣੇ ਤੁਸੀਂ ਨਾ, ਮੈਂ ਠੀਕ ਠਾਕ ਹਾਂ ਤੇ ਸਿੰਪਲ ਜਿਹੇ ਪਰਿਵਾਰ 'ਚ ਹਾਂ। ਤੇ ਜੇ ਮੈਂ ਜਿੱਤ ਗਿਆ, ਫਿਰ ਉਹਦੇ ਮਗਰ ਇੱਕ ਗੱਡੀ ਹੂ ਹੂ ਕਰਦੀ ਜਾਂਦੀ ਹੈ, 10-12 ਪੁਲਿਸ ਵਾਲੇ, ਫਿਰ ਉਹ ਬੰਦੇ ਨੂੰ ਕੀ ਖਤਰਾ ਹੋ ਗਿਆ ਵੀ ਤੈਨੂੰ ਲੋਕਾਂ ਨੇ ਜਿਤਾਇਆ, ਤੂੰ ਲੋਕਾਂ ਦੇ ਭਲੇ ਕਰ। ਹੁਣ ਜਵਾਬ ਦਿਓ।
ਬਿਲਕੁਲ।
ਪੁਲਿਸ ਹੁੰਦਾ ਸਾਡੇ ਜਾਨ ਮਾਲ ਦੀ ਰਾਖੀ ਕਰਨੀ ਥਾਣਿਆਂ 'ਚ, ਉਹ ਤਾਂ ਅੱਧੀ ਤਾਂ ਇਹਨਾਂ ਨਾਲ।
ਉਹਨੇ ਥਾਣੇ 'ਚ ਹੈ ਨਹੀਂ ਕਿ ਜਿੰਨੀ
ਮੇਰੇ ਘਰ ਵਾਲੀ ਨਾਲ ਵੀ ਹੈ, ਫਿਰ ਮੇਰੇ ਘਰ ਵਾਲੀ ਨਾਲ ਹੀ ਗਨਮੈਨ ਤੁਰ ਪੈਂਦੇ ਆ, ਫਿਰ ਮੇਰੀ ਮਾਂ ਨਾਲ ਵੀ ਗਨਮੈਨ ਚਾਹੀਦੇ ਆ। ਮਰਨਾ ਹੀ ਆ ਤੁਸੀਂ, ਇਹ ਸੱਚਾਈ ਹੈ, ਕੋਈ ਬੋਲਦਾ ਨਹੀਂ। ਹਾਂ, ਮੈਂ ਤਾਂ ਬੋਲੂੰਗਾ। ਠੀਕ ਹੈ, ਹਾਂ, ਤੁਹਾਡੇ ਨਾਲ ਹੈ, ਪੰਜਾਬ ਸਰਕਾਰ ਦੇ ਵੀ ਨਾਲ ਹੈ ਜੀ। ਐਂਡ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਪੰਜਾਬ ਦੀ ਕੋਈ ਵੀ ਮਾਂ ਭੈਣ ਅਜਾਈਂ ਨਹੀਂ ਮਰਨ ਦੇਣੀ। ਟੈਸਟ ਨਹੀਂ ਹੋਇਆ ਇਹ ਨਹੀਂ ਕਹਿ ਸਕਦੇ। ਉਹ ਵਿਆਹ 'ਚ ਤਾਂ ਨੱਚੀ ਨੁੱਚੀ ਬੈਠੀਆਂ, ਗੇੜੇ ਗੂੜੇ ਦੇਣ ਤੁਰ ਗਈਆਂ, ਤਾਂ ਜੇ ਆਪਦੇ ਟੈਸਟ ਨਹੀਂ ਕਰਾਏ ਉਹ ਤਾਂ ਇਹਨਾਂ ਦੀ ਮਰਜ਼ੀ ਹੈ, ਪਰ ਸਾਡੇ ਵੱਲੋਂ ਕੋਈ ਘਾਟ ਨਹੀਂ। ਉਹ ਚੀਜ਼ ਦਊਂਗਾ ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦੇ ਰਹੀ ਹੈ, ਐਂਡ ਫ੍ਰੀ ਦਊਂਗਾ, ਐਂਡ ਮੇਰੀ ਮੌਤ ਤੋਂ ਬਾਅਦ ਵੀ ਚੱਲੇਗਾ।
ਓਕੇ।
ਹਾਂ, ਆਹ ਵੀ ਵੱਡਾ ਪੁਆਇੰਟ ਹੈ। ਤੂੰ ਕਿਵੇਂ ਚੱਲੂਗਾ? ਤੂੰ ਤਾਂ ਹੋਣਾ ਨਹੀਂਗਾ, ਫਿਰ ਦਾਨ ਕਿੱਥੋਂ ਆਊਗਾ? ਮੈਂ ਇੰਨਾ ਪੈਸਾ ਇਕੱਠਾ ਕਰਤਾ, ਅੱਜ ਮਰ ਜਾਂ ਕੋਈ ਚਿੰਤਾ ਨਹੀਂ। ਇਹ ਹੈ ਮਿਸ਼ਨ ਜ਼ਿੰਦਗੀ ਦਾ। ਤੁਹਾਡੇ ਵਾਂਗੂ ਨਹੀਂ, ਲਾਈਫ ਦਾ ਮਿਸ਼ਨ ਬਣਾ ਕੇ ਚੱਲੀਦਾ ਹੁੰਦਾ ਵੀ ਕੱਲ੍ਹ ਨੂੰ ਕੀ ਹੋਣਾ, ਪਰਸੋਂ ਨੂੰ ਕੀ ਹੋਣਾ। ਠੀਕ ਹੈ, ਆਪਾਂ ਕਹਿ ਦਿੰਦੇ ਹਾਂ, ਉਹ ਕੱਲ੍ਹ ਕਿਹਨੇ ਦੇਖਿਆ? ਨਹੀਂ ਦੇਖਿਆ, ਮੈਂ ਦੇਖਿਆ। ਮੇਰੀ ਮੌਤ ਤੋਂ ਬਾਅਦ ਵੀ ਅਬ ਫਿਰਨਗੀਆਂ ਪਿੰਕ ਬੱਸਾਂ ਪਿੰਡਾਂ 'ਚ। ਠੀਕ ਹੈ, ਤੁਹਾਡਾ ਕੋਈ ਨਾ ਕੋਈ ਨਿਸ਼ਾਨਾ ਹੋਣਾ। ਅੱਜ ਮੈਂ ਚੰਡੀਗੜ੍ਹੋਂ ਚੱਲਿਆ ਤੇ ਮੈਂ ਰੁੜਕਾ ਪਹੁੰਚਣਾ ਸੀ, ਕੋਈ ਨਿਸ਼ਾਨਾ ਸੀ ਨਾ।
ਬਿਲਕੁਲ।
ਮੈਂ ਟਾਈਮ ਗਿਣਿਆ, ਯਾਰ ਇੰਨੇ ਵਜੇ ਮੈਂ ਪਹੁੰਚ ਜਾਂ, ਮਰੀਜ਼ਾਂ ਨੂੰ ਮਿਲੂੰਗਾ, ਮਾਵਾਂ ਭੈਣਾਂ ਨੂੰ ਮਿਲੂੰਗਾ। ਜ਼ਿੰਦਗੀ ਦੇ ਵਿੱਚ ਕੋਈ ਟਾਰਗੇਟ ਬਣਾਈਦਾ ਹੁੰਦਾ, ਕੋਈ ਮਿਸ਼ਨ ਬਣਾਈਦਾ ਹੁੰਦਾ। ਸਾਡੇ ਇੰਗਲੈਂਡ 'ਚ ਰਹਿੰਦੇ ਹਾਂ, ਆਪੇ ਬੱਚੇ ਕਮਾ ਲੈਣਗੇ, ਖਾ ਲੈਣਗੇ, ਆਪੇ ਗੁਰੂ ਸਾਹਿਬ ਕਿਰਪਾ ਕਰਦਾ, ਗੁਰੂ ਸਾਹਿਬ ਉਦੋਂ ਵੱਧ ਦਿੰਦਾ ਪਰਿਵਾਰਾਂ ਨੂੰ। ਕਰਕੇ ਤਾਂ ਦੇਖੋ। ਪਰੰਤੂ ਤੁਹਾਡਾ 95% ਆ ਗੱਲ ਚੁਭਣੀ ਹੈ, 95% ਦਾਨ ਧਰਮ ਨੂੰ ਜਾਂਦਾ। ਕੁਲਵੰਤ ਸਿੰਘ ਦੀ ਮਾਂ ਮਰੀ, ਪੱਖੇ ਗੁਰਦੁਆਰੇ 'ਚ ਦੋ ਲਵਾਤੇ, ਤਿੰਨਾਂ ਫਰਾਂ ਦੇ ਨਾਂ ਲਿਖਿਆ ਵੀ ਕੁਲਵੰਤ ਸਿੰਘ ਇੰਗਲੈਂਡ ਵਾਲੇ ਨੇ ਸੇਵਾ ਕਰਾਈ ਹੈ ਨਾ। ਉਹਨੂੰ ਪੁੱਛੇ ਮਰ ਜਾ, ਹਸਪਤਾਲ 'ਚ ਵੀ ਲਵਾ ਦੇ। ਬੋਲੋ, ਜੋ ਮੈਨੂੰ ਸੁਣ ਰਹੇ ਹੋ, ਕਦੇ ਕਿਸੇ ਨੇ ਲਵਾਇਆ? ਤਿੰਨਾਂ ਫਰਾਂ ਦੇ ਨਾਂ ਲਿਖਿਆ ਹੁੰਦਾ ਮੰਦਰ ਜਾਂ ਗੁਰਦੁਆਰੇ, ਹੋਰ ਇਹਨਾਂ ਨੂੰ ਕੰਮ ਹੀ ਨਹੀਂ ਦੀਂਹਦਾ। 95% ਦਾਨ ਤੁਹਾਡਾ ਧਰਮ ਨੂੰ ਜਾਂਦਾ।
99 ਹੀ।
ਲਓ 99 ਕਹਤੇ ਭਾਈ ਸਾਹਿਬ ਨੇ। ਮਰੋਗੇ ਨਹੀਂ, ਮਰੇ ਨਹੀਂ, ਮਰ ਚੁੱਕੇ ਹੋ। ਆਹ ਸਾਧ ਲੈ ਕੇ ਲੁੱਟ ਕੇ। ਇਹ ਸਾਧ ਨੇ ਹਸਪਤਾਲ ਬਣਾਇਆ, ਕਿਉਂ ਬਣਾਊਗਾ? ਵੀ ਡਾਕਟਰ ਰੱਖਣੇ ਪੈਣਗੇ ਕਿੰਨਾ ਆਥਣ ਨੂੰ। ਸਾਰੀਆਂ ਜਲੰਧਰ ਟੀਮਾਂ, ਸਾਡੀਆਂ ਗਾਈਆਂ ਦੁੱਧ ਵਾਲੀਆਂ ਆਪਦੀਆਂ ਰੱਖੀਆਂ, ਸ਼ਾਮ ਨੂੰ ਖਾਣੇ ਬਣਨੇ ਆ, ਕੁੜੀਆਂ ਦੇ ਕੱਪੜੇ ਧੋਤੇ ਜਾਣੇ ਆ, ਦਵਾਈਆਂ ਦੀ ਰੀਫਿਲ ਹੋਣੀ ਹੈ। ਤੇ ਕੱਲ੍ਹ ਨੂੰ ਸਾਡੇ ਤੇ ਫੇਰ ਹੈ। ਇੱਥੇ ਸਾਨੂੰ 6 ਮਹੀਨੇ ਪੁੱਛ ਲਓ, ਜੂਨ ਚ ਕੈਂਪ ਕਿੱਥੇ, ਦੱਸ ਦਿਆਂਗੇ। ਸਾਰਾ ਬਾਰਡਰ ਏਰੀਆ ਚੈੱਕਅਪ ਕਰਕੇ ਆਏ, ਪਠਾਨਕੋਟ ਤੋਂ ਲੈ ਕੇ ਖੇਮਕਰਨ ਤੱਕ।
ਮਾਲਵੇ ਚ ਅੱਡ ਟੀਮਾਂ ਤੁਰੀਆਂ ਫਿਰਦੀਆਂ ਪਾਗਲਾਂ ਵਾਂਗੂ ਤੁਰੇ। ਜਿੱਥੇ ਕੈਂਪ ਲੱਗਣ ਤੋਂ ਪਹਿਲਾਂ ਪੁੱਛੋ, 10 ਦਿਨ ਸਾਡਾ ਇੱਥੇ ਮੈਂਬਰ ਆ ਗਿਆ, ਪਤਾ ਨਹੀਂ ਕਿੰਨੇ ਫੋਨ ਕਾਲ ਇਹਨਾਂ ਦੇ ਹੋ ਗਏ, ਵੀ ਕੋਈ ਚੀਜ਼ ਦੀ ਕਮੀ ਨਾ ਰਹਿ ਜੇ। ਇਸ ਕੈਂਪ ਨੂੰ ਕਾਮਯਾਬ ਕਰਨ ਦੇ ਲਈ ਸਾਨੂੰ 2 ਹਫ਼ਤੇ ਲੱਗ ਜਾਂਦੇ ਆ।
ਬਿਲਕੁਲ।
ਠੀਕ ਹੈ, ਉਹ ਟੀਮ ਅੱਡ ਹੈ ਸਾਡੀ, ਠੀਕ ਹੈ। ਅਸੀਂ ਪਰ ਕੋਈ ਸਿਸਟਮ ਹੈ ਸਾਡੇ ਕੋਲ, ਸਾਨੂੰ ਜਨੂੰਨ ਹੈ ਵੀ ਯਾਰ ਕੋਈ ਮਾਂ ਭੈਣ ਨਹੀਂ ਮਰਨ ਦੇਣੀ, ਬਚ ਸਕਦੀ ਹੈ, ਕਿਉਂਕਿ ਉੱਥੇ ਮੌਤ ਹੈ ਨਹੀਂ ਇੰਗਲੈਂਡ 'ਚ। ਕੈਂਸਰ ਹੋ ਜਾਂਦਾ ਪਰ ਇਹਨਾਂ ਨੂੰ ਬਚਾ ਲੈਂਦੇ ਆ। ਇੱਥੇ ਸੂਟ ਨਾ ਜਿਹੜੀਆਂ ਸਾਡੇ ਵਾਲੀਆਂ ਉੱਥੋਂ ਬਾਹਰੋਂ ਆਉਂਦੀਆਂ, ਉਹ ਨਾ ਇੱਧਰੋਂ ਟੈਚੀ ਕੇਸ ਨਵੇਂ ਸੂਟਾਂ ਦਾ ਭਰ ਕੇ ਲੈ ਜਾਂਦੀਆਂ, ਉੱਧਰੋਂ ਪੁਰਾਣਿਆਂ ਦਾ ਭਰ ਲਿਆਉਂਦੀਆਂ। ਉਹਨਾਂ ਨੂੰ ਕੰਮ ਹੀ ਕੋਈ ਨਹੀਂਗਾ। ਉਹ ਮੈਂ ਹੁਣ ਆਪਦੀ ਸੱਸ ਨੂੰ ਮਿਲਣ ਜਾਣਾ ਜੀ, ਮਾਫ ਕਰਨਾ, ਟੈਲੀਵਿਜ਼ਨ ਤੇ ਕਹਿ ਰਿਹਾ। ਉਹਨੇ ਪੂਰਾ ਮੈਨੂੰ ਕੱਲ੍ਹ ਦੀ ਫੋਨ ਕਰੀ ਜਾਂਦੀ ਹੈ, ਤੂੰ ਜ਼ਰੂਰ ਆਈਂ, ਜ਼ਰੂਰ। ਮੈਂ ਮਾਲਵੇ ਦਾ ਜੰਮਪਲ ਹੈ, ਮੋਗੇ ਜ਼ਿਲ੍ਹੇ ਦਾ। ਉਹ ਗਾਂਹ ਉਹਦੇ ਕੋਲ ਭਰਾ ਭਤੀਜੇ ਦਾ ਵਿਆਹ, ਗੱਲ ਨਹੀਂ ਬਾਤ ਨਹੀਂ, ਹਨਾ। 15 ਦਿਨ ਉਹਨੂੰ ਆਏ ਨੂੰ ਹੋ ਗਏ, ਫਿਰ ਉਹ ਬਿਮਾਰ ਹੋ ਗਈ। ਉਹ ਬਸ ਸਵੇਰੇ ਉੱਠਦੀਆਂ, ਗੱਡੀ 'ਚ ਭੱਜਦੀਆਂ ਸ਼ਹਿਰ, ਕੋਈ ਸੂਟ ਭੀੜਾ ਹੋ ਗਿਆ ਤੇ ਕੋਈ ਖੁੱਲ੍ਹਾ ਹੋ ਗਿਆ। ਤੁਹਾਡੀ ਆਹੀ ਜ਼ਿੰਦਗੀ ਹੈ, ਦੂਜੇ ਨੂੰ ਦੋਸ਼ ਨਾ ਦਿਆ ਕਰੋ, ਤੁਹਾਨੂੰ ਆਪਦੀ ਸਿਹਤ ਦੀ ਚਿੰਤਾ ਨਹੀਂ ਗੀ ਵੀ ਮੈਂ ਇੰਡੀਆ 'ਚ ਆਈ ਹਾਂ, ਮੈਂ ਕੋਈ ਟੈਸਟ ਕਰਾ ਲਾਂ ਆਪਦੇ। ਨਹੀਂ, ਉਹ ਚਿੰਤਾ ਨਹੀਂ ਵੀ ਉਹਨਾਂ ਦੇ, ਮੇਰੀ ਸੱਸ ਦਾ ਪਰਿਵਾਰ ਬਹੁਤ ਵੱਡਾ, ਵੀ ਉਹ ਸਾਰੇ ਪਰਿਵਾਰ ਨੂੰ ਲੈ ਕੇ ਕੈਂਪ 'ਚ ਆ ਜਾ। ਨੂੰਹਾਂ ਉਹਦੀਆਂ ਜਿਹੜੀਆਂ ਵੀ ਬਣਦੀਆਂ, ਭਤੀਜਿਆਂ ਦੀਆਂ ਘਰ ਵਾਲੀਆਂ, ਬਹੁਤ ਵੱਡੀ ਫੈਮਿਲੀ ਆ, ਪਾਕਿਸਤਾਨ 'ਚੋਂ ਆਈ ਵੀ ਆ, ਵੀ ਤੁਸੀਂ ਉਹ ਸਾਰੀਆਂ ਨੂੰ ਗੱਡੀ ਭਰ ਤੇ ਇੱਥੇ ਲੈ ਆ। ਉੱਧਰ ਨਹੀਂ ਇਹ ਤੁਰਦੀਆਂ, ਇਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਮੈਰਿਜ ਪੈਲੇਸ ਜਾਣਾ ਕੱਲ੍ਹ ਨੂੰ। ਅੱਵਲ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਫਿਰ ਰਾਤ ਨੂੰ ਸੂਟ ਕੱਢ ਕੱਢ ਰੱਖੀ ਜਾਣਗੇ ਵੀ ਸਵੇਰੇ ਮੈਂ ਕਿਹੜਾ ਪਾਉਣਾ। ਸਾਡੇ ਤਾਂ ਜਿਹੜਾ ਮਿਲ ਗਿਆ ਅਗਲਾ ਕੋਟ ਪੈਂਟ, ਉਹੀ 10 ਦਿਨ ਪਾਈ ਫਿਰਦੇ ਆ। ਮੇਰੀਆਂ ਮਾਵਾਂ ਭੈਣਾਂ, ਇਹ ਇੱਕ ਤਾਂ ਜਿਹੜੇ ਬਾਣੀਏ ਸਾਡੇ ਦੁਕਾਨਾਂ ਵਾਲੇ, ਉਹ ਵੀ ਉਹਨਾਂ ਦੇ ਗਾਹਕ, ਇੱਕ ਇਹਨਾਂ ਨੂੰ ਜਾਣ ਸਾਰ ਉਹ ਕੈਂਪਾ ਕੋਲਾ ਜਿਹਾ ਦੇ ਦਿੰਦੇ ਆ, ਕੁਝ ਕੌਫੀ ਦਾ ਕੱਪ ਜਿਹਾ। ਇਹ ਫਿਰ ਜੇ ਇੱਕ ਸੂਟ ਲੈਣਾ, ਪੰਜ ਲੈਂਦੀਆਂ। ਮਾਫੀ ਚਾਹੁੰਦਾ, ਇਹ ਮਾਵਾਂ ਭੈਣਾਂ ਸਾਡੀਆਂ ਇਹ ਕਰਦੀਆਂ, ਮੈਂ ਦੱਸ ਰਿਹਾ ਤੁਹਾਨੂੰ। ਵਿੱਚੇ ਸਾਡਾ ਪਰਿਵਾਰ ਵੀ ਉਹੋ ਜਿਹਾ ਹੀ ਹੈ, ਠੀਕ ਹੈ। ਅਸੀਂ ਲੇਡੀਜ਼ ਸਾਰੀਆਂ ਇੱਕੋ ਜਿਹੀਆਂ, ਪਰ ਮੈਂ ਭੈਣਾਂ ਨੂੰ, ਚਲੋ ਸ਼ੌਂਕ ਹੁੰਦੇ ਆ ਔਰਤ ਦੇ ਨਾ, ਐਂਡ ਛਾਤੀ ਔਰਤ ਦਾ ਗਹਿਣਾ ਹੁੰਦਾ। ਮੇਰੀਓ ਭੈਣੋ, 5000 ਦੇ ਨੇੜੇ ਪੰਜਾਬ ਦੀ ਔਰਤ ਦੀ ਇੱਕ ਛਾਤੀ ਕੱਟੀ ਆ ਤੇ 6-7 ਹਜ਼ਾਰ ਦੇ ਨੇੜੇ ਦੋਨੇ ਕੱਟੀਆਂ। ਡਾਕਟਰ ਨਵਜੋਤ ਕੌਰ ਸਿੱਧੂ ਸਾਡੀ ਐਂਬੈਸਡਰ ਆ ਵਿਚਾਰੀ, ਉਹਦੀ ਛਾਤੀ ਕੱਟੀ ਹੈ। ਇਹ ਔਰਤ ਦਾ ਗਹਿਣਾ ਹੈ। ਤੇ ਕਿਤੇ ਫੋਕੇ ਸੂਟਾਂ 'ਚ ਨਾ ਤੁਰੀਆਂ ਫਿਰਿਓ, ਅਸਲੀ ਗਹਿਣਾ ਨਾ ਕਟਾ ਲਿਓ। ਸੁਣ ਲਓ ਮੈਂ ਕੀ ਕਹਿ ਰਿਹਾ ਮੇਰੀਓ ਭੈਣੋ, ਚੈੱਕਅਪ ਇਨ ਟਾਈਮ। ਬਹੁਤ ਤਕਲੀਫ ਹੈ ਜਿਹਦੀ ਛਾਤੀ ਕੱਟੀ ਜਾਵੇ ਔਰਤ ਦੀ। 6 ਮਹੀਨੇ ਪਾਣੀ ਨਿਕਲਦਾ, ਪਾਈਪ ਲਾਉਣੇ ਪੈਂਦੇ ਆ, ਬੁਰਾ ਹਾਲ ਹੋ ਜਾਂਦਾ ਉਹ ਭੈਣ ਦਾ। ਡਾਕਟਰ, ਉਹ ਖੁਦ ਡਾਕਟਰ ਨਵਜੋਤ ਕੌਰ ਐਂਡ ਖੁਦ ਮੰਨਦੀ ਹੈ ਮੇਰੀ ਭੈਣ ਕਿ ਮੈਂ ਕੈਂਸਰ ਦੇ ਵਿੱਚ ਲੇਟ ਹੋ ਗਈ, ਸੈਕੰਡ ਲੇਟ ਸਟੇਜ 'ਚ ਉਹਨੂੰ ਪਤਾ ਲੱਗਿਆ, ਪਰ ਬਚ ਗਈ। ਸਾਡੀ ਐਂਬੈਸਡਰ ਹੈ, ਮੈਂ ਤਾਂ ਕਹਿੰਦਾ ਅਕਾਲ ਪੁਰਖ ਉਹਦੀ ਚੰਗੀ ਸਿਹਤ ਰੱਖੇ, ਸਾਡੀ ਹੋਰ ਸੰਸਥਾ ਦੀ ਸੇਵਾ ਕਰੇ। ਪਰ ਇਹ ਬੀਬੀਆਂ ਭੈਣਾਂ ਨੂੰ ਸਿਹਤ ਦੀ ਚਿੰਤਾ ਨਹੀਂ। ਮੈਂ ਸੂਟਾਂ ਦਾ ਤਾਂ ਨਾਂ ਲਿਆ ਕਿ ਇਹ ਸੂਟਾਂ 'ਚ ਹੀ ਘੁੱਖੀ ਜਾਂਦੀਆਂ।
ਫਿਰ ਮਹੀਨਾ ਆਉਂਦੀਆਂ, ਫਿਰ ਏਅਰਪੋਰਟ ਤੇ ਰੌਲਾ ਇਹਨਾਂ ਦਾ ਪਾਇਆ ਹੁੰਦਾ, ਸੂਟ ਦਾ ਭਾਰ ਵੱਧ ਜਾਂਦੇ ਆ। ਉਹ ਕਹਿੰਦੇ ਆ ਕੱਢ ਇਹਦੇ ਵਿੱਚੋਂ, ਉਹ ਸਾਡਾ ਜਹਾਜ਼ ਵੀ ਲੇਟ ਕਰਾ ਦਿੰਦੇ ਨੇ। ਬਹੁਤ ਕੁਛ ਕਰਾਉਂਦੀਆਂ ਇਹ, ਪਰ ਫਿਰ ਵੀ ਸਾਡੀਆਂ ਮਾਵਾਂ ਭੈਣਾਂ ਜਿਉਂਦੀਆਂ ਰਹਿਣ ਤੇ ਮਾਵਾਂ ਭੈਣਾਂ ਲਈ ਮੈਂ ਆਇਆ। Thank you.
Dhaliwal ਸਾਹਿਬ, ਜਾਗਰੂਕਤਾ ਦੀ ਕਮੀ ਕਿੰਨੀ ਕੁ ਮੰਨਦੇ ਹੈਗੇ ਤੁਸੀਂ? ਕਿਉਂਕਿ ਦੇਖੋ ਕੈਂਪ ਲੱਗਾ ਹੈ, ਡਰ ਦੇ ਮਾਰੇ ਕਈ ਤਾਂ ਚੈੱਕਅਪ ਹੀ ਨਹੀਂ ਕਰਾਉਂਦੇ ਕਿਤੇ ਸਾਨੂੰ ਨਿਕਲ ਨਾ ਆਵੇ ਬਿਮਾਰੀ।
ਨਹੀਂ ਵੀਰ ਜੀ, ਅਸੀਂ ਮਾਲਵੇ 'ਚ ਤਾਂ ਖਿੱਚਦਾ ਕੰਮ। ਹਾਂ, ਦੁਆਬਾ ਵੀ ਬਹੁਤ ਕਰ ਦਿੱਤਾ ਜੀ, ਬਹੁਤ।
ਹਾਂ, ਦੁਆਬੇ 'ਚ।
ਕਪੂਰਥਲਾ ਜ਼ਿਲ੍ਹਾ ਸਾਰਾ, ਨਵਾਂ ਸ਼ਹਿਰ ਸਭ, ਕੋਈ ਚਿੰਤਾ ਨਹੀਂ ਵੀਰ ਜੀ। ਲੋਕਾਂ ਕੋਲੇ ਪੈਸਾ ਨਹੀਂ, ਇਹ ਮੰਨੀਏ। ਪਿੰਡ ਦੀ ਨਾ ਗਰੀਬ ਔਰਤ ਕੋਲੇ ਕਈ ਵਾਰੀ ਨੂੰ ਇੱਥੇ ਆਉਣ ਦਾ ਪੈਸਾ ਨਹੀਂ, ਵੀ ਟੈਂਪੂ ਦੇ ਪੈਸੇ ਨਹੀਂ। ਜੇ ਇੱਥੇ ਆ ਗਈ ਤਾਂ ਅਸੀਂ ਸਾਂਭ ਲਾਂਗੇ। ਹੁਣ ਮੈਂ ਕਰਦਾ ਗੱਲ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅੱਜ ਇੱਕ ਗੋਲਕ ਉੱਥੋਂ ਮੈਨੂੰ ਦਿਸ ਪੈਣੀ ਹੈ, ਤੁਰੀ ਆਉਂਦੀ ਆ, ਉਹਦੇ ਟੁੱਟੀਆਂ ਚੱਪਲਾਂ, ਠੀਕ ਆ, ਖੰਘ ਆ ਰਹੀ ਹੈ, ਪਾਟੀ ਚੁੰਨੀ ਹੈ ਤੇ ਚੱਪਲਾਂ ਦੇ ਵਿੱਚ ਮੇਖ ਲਾਈ ਹੈ। ਕੀ ਕੁਲਵੰਤ ਸਿੰਘ ਅੰਨਾ, ਉਹਨੂੰ ਦਿਸਦਾ ਨਹੀਂ? ਯੈਸ, ਮੈਂ ਗੋਲਕ ਹੀ ਬਦਲ ਲਈ। ਮੈਂ ਉਹ ਗੋਲਕ ਜਿਹੜੀ ਗੁਰੂ ਨੇ ਭੇਜੀ, ਚੱਲਦੀ ਫਿਰਦੀ ਗੋਲਕ, ਉਹ ਤੁਰੀ ਆਉਂਦੀ ਹੈ ਮੇਰੇ ਵੱਲ ਨੂੰ ਤੇ ਮੈਂ ਉਹਦੇ ਮੂੰਹ 'ਚ ਕੁਝ ਪਾਉਣਾ। ਤੇ ਤੁਸੀਂ ਜਿਹਦੇ 'ਚ ਟਨ ਨਾ ਬੋਲਣ ਵੀ ਕੁਲਵੰਤ ਸਿੰਘ ਨੇ 1000 ਰੁਪਇਆ ਦਿੱਤਾ ਇੰਗਲੈਂਡ ਵਾਲੇ ਨੇ, ਇੱਥੇ ਨਾ ਨਹੀਂ, ਉਹ ਗੋਲਕ ਅਰਦਾਸ ਕਰੂ ਮੇਰੇ ਲਈ। ਉਹ ਗਰੀਬ ਮਾਂ ਕੱਲੀ ਉਹਨੂੰ ਦਵਾਈ ਨਹੀਂ, ਸ਼ਾਇਦ ਜਾਣ ਲੱਗੇ ਕਈ ਮਾਂ ਲੈ 100 ਰੁਪਇਆ, ਕੋਈ ਟੈਂਪੂ ਟੂੰਪੂ ਤੇ ਚੜ੍ਹ ਕੇ ਘਰ ਜਾ ਵੜੀ। ਗੋਲਕ ਪਛਾਣੋ, ਇਹ ਕੀ ਕਰੀ ਜਾਂਦੇ ਆ? ਸਹਿਮਤ ਹੈ ਇਸ ਲਫ਼ਜ਼ ਨਾਲ?
ਬਿਲਕੁਲ।
ਸਾਰੀਆਂ ਭੈਣਾਂ ਸਹਿਮਤ ਹੈ? ਹੁਣ ਉਹ ਗੋਲਕ ਪਛਾਣੋਗੀਆਂ? ਠੀਕ ਹੈ, ਕੋਸ਼ਿਸ਼ ਕਰਿਆ ਕਰੋ ਯਾਰ, ਦਿਸਦੀ ਹੈ ਗੋਲਕ ਸਾਨੂੰ। ਮੇਰਾ ਨਹੀਂ, ਇਹ ਗੁਰੂ ਸਾਹਿਬ ਨੇ ਕਿਹਾ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਪਰ ਤੁਸੀਂ ਸ਼ਬਦ ਪੜ੍ਹ ਪੜ੍ਹ ਘਸਾਤਾ ਪਾਇਆ, ਕਦੇ ਉਹਦੇ 'ਚ ਹੈ ਹੀ ਨਹੀਂ ਕੁਛ। ਨਾ ਪੜ੍ਹਿਆ ਕਰੋ, ਕਿਉਂ ਡਰਾਮੇ ਕਰਦੇ ਆ ਫਿਰ? ਇਹ ਜ਼ਰੂਰੀ ਹੈ, ਉਹ ਤੇ ਪਹਿਰਾ ਦੇਣਾ। ਬਹੁਤ ਧੰਨਵਾਦ ਮੇਰੇ ਗੱਲਾਂ ਕਰਨ ਨੂੰ, ਹੋਰ ਜੀ ਕਰਦਾ ਸੀ।
ਅੱਛਾ, ਇੱਕ ਇਹਨਾਂ ਦਾ ਉਪਰਾਲਾ ਦੱਸ ਦਿਓ, ਕਿਉਂਕਿ ਕਬੱਡੀ ਟੂਰਨਾਮੈਂਟ ਤਾਂ ਕਾਫੀ ਹੁੰਦੇ ਆ, ਉਹਨਾਂ ਨੇ ਇਹ ਬੰਦ ਕਰਕੇ ਤੁਹਾਡੇ ਨਾਲ ਬਾਹਰ ਮਿਲੇ ਹੈਗੇ ਆ, ਟ੍ਰੇਸੀ ਸਾਹਿਬ, ਇਹਨਾਂ ਦੀ ਪੂਰੀ ਟੀਮ ਹੈ।
ਬਹੁਤ ਵਧੀਆ। ਹਾਂਜੀ
ਟੂਰਨਾਮੈਂਟ ਬੰਦ ਹੋ ਗਿਆ ਇੱਥੇ, ਉਹ ਪਲੇਅਰਾਂ ਨੂੰ ਤਕਲੀਫ ਜ਼ਰੂਰ ਹੋਈ ਹੋਣੀ ਹੈ ਜਿਹਨਾਂ ਦੇ ਆਹ ਬੰਦ ਹੋਇਆ, ਉਹਨਾਂ ਦੀ ਮਾਇਆ ਬੰਦ ਹੋਈ ਹੈ, ਪਰ ਇਹ ਲੋਕਾਂ ਦੀ ਸੇਵਾ ਦੇ ਵਿੱਚ ਹੁਣ ਆਇਆ। ਤੇ ਜਿਵੇਂ ਤੁਸੀਂ ਕਹਿੰਦੇ ਆ ਕਿਸੇ ਕੋਲ ਆਉਣ ਦਾ ਕਿਰਾਇਆ ਹੈ ਨਹੀਂ, ਉਹਨਾਂ ਨੇ ਇਹ ਵੀ ਸਹੂਲਤ ਇਸ ਕੈਂਪ ਲਈ ਦਿੱਤੀ ਹੈ, ਜੇ ਕੋਈ ਆਉਣਾ ਚਾਹੁੰਦਾ ਸੰਪਰਕ ਕਰਨ, ਗੱਡੀ ਵੀ ਪਹੁੰਚੂਗੀ ਉੱਥੇ।
ਬਿਲਕੁਲ ਵੀਰ ਜੀ, ਬਹੁਤ ਇਹ ਮੈਂ ਇਹਨੂੰ ਕਹਿੰਦਾ ਅੱਜ ਨਿਰਵਿਘਨ ਅਖੰਡ ਪਾਠ ਹੋ ਗਿਆ, ਨਿਰਵਿਘਨ ਹੋ ਗਿਆ ਜਗਰਾਤਾ। ਤੁਸੀਂ ਵੀ ਹਿੰਦੂ ਵੀਰ ਨਾ ਗਲੀ ਰੋਕ ਲੈਂਦੇ ਆ। ਉਹ ਪਰਸੋਂ ਚੌਥੇ ਦੀ ਗੱਲ ਸੁਣਾਉਣਾ, ਮੈਂ ਲੁਧਿਆਣੇ ਸੀ ਤੇ ਮੈਨੂੰ ਉਹਨਾਂ ਦਾ ਨਾ ਕੋਈ ਪ੍ਰੋਗਰਾਮ ਸੀ ਮਾਤਾ ਦਾ, ਹਿੰਦੂ ਵੀਰਾਂ ਨੇ ਮੈਨੂੰ ਬੁਲਾਇਆ। ਉਹ ਐਂਬੂਲੈਂਸ ਕਿਸੇ ਨੂੰ ਹਾਰਟ ਅਟੈਕ ਹੋਇਆ, ਟੂੰ ਟੂੰ ਕਰੀ ਜਾਵੇ, ਉਹ ਮਾਤਾ ਦੀਆਂ ਭੇਟਾਂ ਗਾਈ ਜਾਣ ਤੇ ਗਲੀ ਬੰਦ ਕੀਤੀ ਵੀ। ਤੇ ਹਾਰਟ ਅਟੈਕ ਵਾਲੇ ਕੋਲੇ ਮਿੰਟ 7 ਹੁੰਦੇ ਆ, ਆਹ ਗਲੀਆਂ ਬੰਦ ਕਰਕੇ ਨਾ ਕੁਛ ਨਹੀਂ ਹੋਣਾ, ਢੋਲਕੀਆਂ ਕੁੱਟ ਕੇ ਉਹਨੂੰ ਬਚਾਓ ਵਿਚਾਰੇ ਨੂੰ। ਉਹਦੇ ਕੋਲੇ ਮਿੰਟ ਹੀ 7 ਹੁੰਦੇ ਆ ਹਾਰਟ ਅਟੈਕ ਵਾਲੇ ਕੋਲੇ, ਜੇ ਟਾਈਮ ਸਿਰ ਪਹੁੰਚ ਗਿਆ ਡਾਕਟਰ ਦੇ ਬਾਜੂ ਨਹੀਂ ਮਰਜੂ। ਤੁਸੀਂ ਤਾਂ ਧਰਮ ਤੋਂ ਬਿਨਾਂ ਕੰਮ ਹੀ ਕੋਈ। ਅੱਛਾ, ਜੇ ਤੈਨੂੰ ਇੱਥੇ ਹੁਣ ਕਿਸੇ ਨੂੰ ਹਾਰਟ ਅਟੈਕ ਹੋ ਜੇ, ਮੰਦਰ ਲੈ ਕੇ ਜਾਵਾਂਗੇ, ਗੁਰਦੁਆਰੇ, ਹਸਪਤਾਲ ਦਾ ਜਵਾਬ ਦਿਓ। ਤਾਂ ਤੁਹਾਨੂੰ ਸਵਾਲ ਕਰ ਲਾਂ।
ਬਿਲਕੁਲ, ਹਸਪਤਾਲ ਜਾਉਂਗੇ।
ਹਸਪਤਾਲ ਨੂੰ ਦਵਾਨੀ ਦਿੱਤੀ ਹੈ ਕਿਤੇ?
ਹਾਂ, ਨੋ, ਨਹੀਂ ਦਿੱਤੇ।
ਇਹ ਵੀ ਬੋਲੋ ਨੋ, ਨਹੀਂ ਦਿੱਤੀ ਨਾ। ਹਾਂ, ਅਰਦਾਸ ਕਰੂੰਗਾ ਮੈਂ ਵੀ ਬਾਬਾ ਨਾਨਕ ਗੁਰੂ ਗ੍ਰੰਥ ਸਾਹਿਬ ਮੈਨੂੰ ਬਚਾ ਲਾ। ਅਰਦਾਸ ਤੋਂ ਨਹੀਂ ਬਾਹਰ ਮੈਂ। ਇਵੇਂ ਹਿੰਦੂ ਵੀਰ ਗੁਰੂ ਰਾਮ ਜੀ ਨੂੰ ਯਾਦ ਕਰਨਗੇ, ਦੁਆ ਐਂਡ ਦਾਰੂ ਹਸਪਤਾਲ ਨੂੰ ਵੀ ਕੁਝ ਦੇਣਾ ਜ਼ਰੂਰੀ ਹੈ, ਤਾਂ ਹੀ ਜਾਨ ਬਚੇਗੀ। ਦਵਾਈ ਬਹੁਤ ਜ਼ਰੂਰੀ ਹੈ। ਐਂਬੂਲੈਂਸ ਆਉਂਦੀ ਹੈ ਨਾ, ਫਿਰ ਮੰਦਰ ਨਹੀਂ ਲੈ ਕੇ ਜਾਂਦੀ ਗੀ, ਫਿਰ ਕਈ ਵਾਰੀ ਰਾਹ 'ਚ ਮੋੜ ਲਿਆਉਂਦੇ ਆ, ਜਲੰਧਰ ਵੀ ਨਹੀਂ ਪਹੁੰਚਦਾ ਗਾ। ਕਾਰਨ ਕੀ ਹੈ? ਤੁਹਾਡੇ ਪੁੱਠੇ ਸਿੱਧੇ ਕੰਮ। ਬਚਾ ਸਕਦੇ ਹਾਂ ਜਾਨ ਉਹਦੀ, ਕੋਸ਼ਿਸ਼ ਕਰਿਆ ਕਰੋ ਦੋਸਤੋ। ਗੱਲਾਂ ਥੋੜ੍ਹੀਆਂ ਜਿਹੀਆਂ ਹਾਰਡ ਹੈ, ਮਾਫੀ ਚਾਹੁੰਦਾ, ਚੁੱਭ ਗਈਆਂ ਹੋਣੀਆਂ ਕਈਆਂ ਨੂੰ ਨਾ, ਅੱਧਿਆਂ ਨੂੰ ਤਾਂ ਨੀਂਦ ਨਹੀਂ ਆਉਣੀ, ਨਾ ਆਵੇ, ਉਹਦੀ ਚਿੰਤਾ ਨਹੀਂ ਕੋਈ ਮੈਨੂੰ। ਮੈਂ ਸੈਂਟਰ ਗਵਰਨਮੈਂਟ ਨੂੰ ਕਹਿ ਦਿੰਦਾ ਠੋਕ ਕੇ ਗੱਲਾਂ, ਸੈਂਟਰ ਗਵਰਨਮੈਂਟ ਨੂੰ ਇਹ ਗੱਲ ਕਹਿ ਕੇ ਆਇਆ, ਚਾਰ ਪੰਜ ਲਾਸ਼ਾਂ ਆਉਂਦੀਆਂ, ਪੰਜ ਲਾਸ਼ਾਂ ਆਉਂਦੀਆਂ ਬਾਰਡਰ ਤੋਂ, ਤੇ ਅਸੀਂ 2% ਹੈ ਸਿੱਖ। ਜੰਮੂ ਵਾਲੇ ਬਾਰਡਰ ਤੋਂ, ਚਾਈਨਾ ਵਾਲੇ ਬਾਰਡਰ ਤੋਂ ਤੇ ਆਹ ਪਾਕਿਸਤਾਨ ਵਾਲੇ ਤੋਂ ਪੰਜ ਲਾਸ਼ਾਂ ਆਉਂਦੀਆਂ, ਚਾਰ ਸਿੱਖਾਂ ਦੀਆਂ ਹੁੰਦੀਆਂ, ਜਿਨ੍ਹਾਂ ਦੀ ਪਾਪੂਲੇਸ਼ਨ 2% ਆ। ਦਿਓ ਜਵਾਬ, ਤੁਸੀਂ ਕਿੱਥੇ ਗਏ ਹੁੰਦੇ ਉਦੋਂ ਵੀ? ਸਾਨੂੰ ਕੋਈ ਅੱਤਵਾਦੀ ਕਹਿੰਦਾ, ਕੋਈ ਵੱਖਵਾਦੀ ਕਹਿੰਦਾ, ਤੁਸੀਂ ਕਿੱਥੇ ਹੁੰਦੇ ਉਦੋਂ? ਦਿਓ ਜਵਾਬ, ਪੁੱਛਦਾ ਮੈਂ। ਅਸੀਂ ਬਾਰਡਰਾਂ ਤੇ ਅਸੀਂ ਮਰਨ ਨੂੰ ਤੇ 10 ਲੱਖ ਬੰਦਾ ਮਰ ਗਿਆ ਸੀ 47 ਸਾਡਾ ਬਾਰਡਰਾਂ ਤੇ। 140 ਕਰੋੜ ਪਾਪੂਲੇਸ਼ਨ ਹੈ ਜੀ ਇੰਡੀਆ ਦੀ, ਤੇ ਅਸੀਂ 138 ਕਰੋੜ ਨੂੰ ਲੰਗਰ ਛਕਾ ਦਿਆਂਗੇ 2 ਕਰੋੜ। ਬੋਲੋ, ਮੇਰੇ ਗੁਰੂ ਰਾਮਦਾਸ ਦੇ ਲੰਗਰ 'ਚ 1.5 ਲੱਖ ਬੰਦਾ ਲੰਗਰ ਛਕਦਾ ਹਰ ਰੋਜ਼, ਤੇ ਸ਼ਨੀਚਰ ਐਤਵਾਰ ਨੂੰ 2 ਲੱਖ। ਦੁਨੀਆ 'ਚ ਨਹੀਂ ਕੋਈ। ਇੰਗਲੈਂਡ, ਸਾਰੀ ਦੁਨੀਆ ਘੁੰਮ ਲਈ ਮੈਂ, 43 ਮੁਲਕਾਂ ਸਾਡੀਆਂ ਵਰਲਡ ਕੈਂਸਰ ਦੀਆਂ, 43 ਮੁਲਕਾਂ 'ਚ ਟੀਮਾਂ ਸਾਡੀਆਂ, ਤੇ ਮੈਨੂੰ ਤਾਂ ਕਿਸੇ ਤੇ ਮੇਰੇ ਗੁਰੂ ਦੇ ਲੰਗਰ ਨਹੀਂ ਦਿਸੇ ਕਦੇ। ਹਾਂ, ਜਿੱਥੇ ਸਾਡਾ ਗੁਰਦੁਆਰਾ ਹੋਊ ਮਿਲ ਜੂਗਾ। ਦੋਸਤੋ, ਇਹ ਕੌਮ ਹੈ ਸਾਡੀ ਸਿੱਖ ਕੌਮ, ਸਾਡੇ ਗੁਰੂ ਦਾ ਸੁਨੇਹਾ। 2% ਇੰਡੀਆ ਦੀ ਪਾਪੂਲੇਸ਼ਨ ਦੇ ਵਿੱਚ 2% ਆ, ਅਸੀਂ 2 ਤੋਂ ਵੀ ਘੱਟ, ਤੇ ਲੰਗਰ ਅਸੀਂ ਖਵਾ ਦਿਆਂਗੇ 98% ਨੂੰ, 138 ਕਰੋੜ ਨੂੰ। ਤੁਸੀਂ ਖਵਾ ਦਿਓਗੇ? ਬੋਲੋ। ਸਾਨੂੰ ਮਾੜੇ ਨਾ ਕਿਹਾ ਕਰੋ। ਆਹ ਟਰੇਸੀ ਵਾਲੇ ਵਿਚਾਰੇ ਅਮਰੀਕਾ ਤੋਂ ਆਇਆ, ਉਹਦੇ ਵਾਈਫ ਬੱਚਿਆਂ ਨੂੰ ਲੈ ਕੇ, ਇੱਥੇ ਦਵਾਈ ਦਾ ਲੰਗਰ ਵੀ ਲਾਤਾ ਸੀ ਅੱਜ ਦੁਆਬੇ ਦੇ ਵਿੱਚ। Welcome, ਜਿੰਨੇ ਮਰਜ਼ੀ ਆ ਜਾਓ। ਕੋਈ ਰਿਸਟ੍ਰਿਕਸ਼ਨ ਹੈ ਵੀ 5000 ਹੀ ਦੇਖਣਾ, 2000? ਕਦੇ ਇਹੋ ਜਿਹਾ ਸਿਸਟਮ ਦੇਖਿਆ?
ਨਹੀਂ।
ਇਹ ਦੱਬ ਕੇ ਹੁਣ ਪ੍ਰਚਾਰ ਕਰੀਂ। ਢੋਲਕੀਆਂ ਢਾਲਕੀਆਂ ਜਗਰਾਤਿਆਂ ਤੋਂ ਮੁੜ ਆਓ ਘਰਾਂ ਨੂੰ, ਬਚ ਜਾਂਗੇ, ਬਾਕੀ ਮਰਜ਼ੀ ਤੁਹਾਡੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ ਸਾਨੂੰ ਸਮਾਂ ਦੇਣ ਲਈ, ਧੰਨਵਾਦ।
ਓਕੇ, ਮੈਂ ਛੁੱਟੀ ਲੈਣਾ ਜੀ।
Thank you ਜੀ।
Thank you ਵੀਰ ਜੀ।